ਤੇ ਪੱਠੇ ਪਾਉਂਦਾ ਪਾਉਂਦੇ ਦੀ ਇਹਦੀ ਨਿਗਾਹ ਘਟਣ ਲੱਗ ਗਈ। ਇਹਨੇ ਬੜਾ ਕਿਹਾ ਉਹਨੂੰ ਵੀ ਯਾਰ ਮੇਰੀ ਨਿਗਾਹ ਚੈੱਕ ਕਰਾ ਦੇ। ਉਹਨੇ ਪਿਓ ਦੇ ਪੁੱਤ ਨੇ ਨਿਗਾਹ ਹੀ ਨਹੀਂ ਚੈੱਕ ਕਰਾਈ ਇਹਦੀ, ਔਰ ਇਹਨੂੰ ਘਰੇ ਹੀ ਲਿਆ ਕੇ ਦਵਾਈ ਦਿੱਤੀ, ਕਹਿੰਦਾ ਲਿਆ ਪਾ ਲਿਆ ਕਰ। ਜਦੋਂ ਹੀ ਇਹਨੇ ਉਹ ਦਵਾਈ ਪਾਈ, ਪਤਾ ਨਹੀਂ ਉਹ ਦਵਾਈ ਦੀ ਡੇਟ ਐਕਸਪਾਇਰ ਸੀ ਜਾਂ ਕੀ ਸੀ, ਅੰਨਾ ਹੀ ਹੋ ਗਿਆ ਵਿਚਾਰਾ।
ਤੇਰਾ ਫੋਨ ਆਇਆ ਨਾ ਦਾ। ਬਾਬੂ ਜੀ, ਉਹ ਬਿੱਟੂ ਨੂੰ ਫੋਨ ਕਰਕੇ ਦੇਖੋ ਤਾਂ।
ਹਾਂ ਹਾਂ ਬਾਪੂ, ਹਾਂ ਬਿੱਟੂ ਨਾਲ ਗੱਲ ਕਰਾਉਣਾ ਤੇਰੀ ਮੈਂ ਕਰਾਉਣਾ।
ਕਰਾ ਦੇ, ਕਰਾ ਦੇ।
ਉਹ ਬਿੱਟੂ ਨਾਲ ਗੱਲ ਕਰਾਈ ਕਾਕਾ। ਬਿੱਟੂ ਕੀ ਹਾਲ ਨੇ ਵੀਰੇ?
ਤੇ ਬਾਬੂ ਜੀ, ਉਹ ਕਰਾ ਦੇ ਗੱਲ ਬਾਬੂ ਜੀ।
ਬਿੱਟੂ ਕੀ ਹਾਲ ਨੇ?
ਜੀ ਹੋਰ ਸੁਣਾਓ ਕਿੱਦਾਂ?
ਵਧੀਆ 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 ਵੀਰੇ। ਆ ਆ, ਵਧੀਆ ਵਧੀਆ।
ਹੋਰ ਠੀਕ ਠੀਕ ਠਾਕ?
ਲੁੱਗਣ ਨਾਲ ਗੱਲ ਕਰ, ਲੁੱਗਣ ਨਾਲ।
ਲਿਆਓ ਜੀ।
ਲੈ ਵੀ ਲੁੱਗਣਾ ਗੱਲ ਕਰ ਬਿੱਟੂ ਨਾਲ, ਪਰ ਗੱਲ।
ਲਓ। ਹੈਲੋ,
ਉਹ ਲੁਗਣਾ, ਕੀ ਹਾਲ ਚਾਲ ਆ?
ਠੀਕ ਆ ਬਿੱਟੂ?
ਹੋਰ ਕਿੱਦਾਂ, ਸਿਹਤਾਂ ਕਿੱਦਾਂ?
ਫਿਰ ਤਾਂ ਠੀਕ ਹੈ, ਤੈਨੂੰ ਅੱਖਾਂ ਤੇ ਉਹ ਦੋਸ਼ ਆ।
ਅੱਖਾਂ ਜੀ ਮੇਰੇ ਪੈ ਗਿਆ ਲੁਗਣਾ, ਮੈਨੂੰ ਵੀ ਘੱਟ ਦਿਖਦਾ ਰਿਹਾ, ਬਹੁਤ ਘੱਟ ਦਿਖਣ ਲੱਗ ਪਿਆ ਬਈ।
ਅੱਛਾ।
ਹਾਂ, ਤੇ ਹੋਰ ਉਹਦਾ ਠੀਕ ਠਾਕ ਆ?
ਉਹ ਹਾਂ
ਠੀਕ ਆ, ਠੀਕ ਆ।
ਹਾਂ, ਉਹ ਪਹਿਲਾਂ ਦੂਜੇ ਦਾ ਫੋਨ ਆ ਜਾਂਦਾ ਤਾਂ ਨਹੀਂ ਰਾਣੇ ਦਾ?
ਰਾਣੇ ਦਾ ਵੀ ਫੋਨ ਆ ਜਾਂਦਾ ਆ। ਠੀਕ ਆ ਰਾਣਾ।
ਕਿੱਥੇ ਹੁੰਦਾ ਉਹ?
ਰਾਣਾ ਮੈਂ ਮੈਂ ਕਹਿੰਦਾ ਬਾਹਰ ਨੂੰ ਬੂਰ ਨੂੰ ਚਲ ਗਿਆ ਇੱਧਰ ਨਿਊਜ਼ੀਲੈਂਡ ਵੱਲ ਨੂੰ ਹੀ।
ਹਾਂ,
ਆਹੋ।
ਉੱਥੇ ਨਿਊਜ਼ੀਲੈਂਡ ਗੁਰਦੁਆਰੇ ਚ ਆਹੋ।
ਤੇ ਜਦੋਂ ਆਇਆ ਫਿਰ ਫੋਨ ਤੇ ਤੇਰੀ ਮੈਂ ਗੱਲ ਕਰਾਉਂਗਾ ਉਹਨਾਂ।
ਅੱਛਾ ਜੀ।
ਹਾਂ।
ਹੋਰ ਪਿੰਡ ਦਾ ਕੀ ਹਾਲ ਆ?
ਪਿੰਡ ਦਾ ਹਾਲ ਠੀਕ ਠਾਕ ਆ। ਦੂਜਾ ਆ ਤੇਰਾ ਦੋਸਤ ਪੂਰਾ ਹੋ ਗਿਆ।
ਅੱਛਾ। ਹਾਂ,
ਉਹ ਤੇਰਾ ਦੋਸਤ ਸ਼ਾਰੀ ਸ਼ਾਰੀ
ਸਾਰੀ
ਸ਼ਾਰੀ ਮਰ ਗਿਆ ਨਰੈਣ ਸੌ ਦਾ।
ਮਰ ਗਿਆ ਉਹ?
ਮਰ ਗਿਆ ਵਿਚਾਰਾ।
ਜਗ੍ਹਾ ਆਹ ਬਹੁਤ ਮਾੜੀ ਗੱਲ ਹੋਈ। ਬਹੁਤ
ਉਹ ਹੀ ਤੇਰਾ ਫ- ਤੇਰਾ ਫਰੈਂਡ ਸੀ ਲੁਕੀ।
ਬਹੁਤ ਮੁੰਡਾ ਚੰਗਾ ਸੀ।
ਨਹੀਂ ਨਹੀਂ, ਵਧੀਆ ਸੀ, ਵਧੀਆ ਸੀ।
ਜਿਹੜਾ ਉਸ ਮੈਂ ਹਵੇਲੀ ਜਾਣਾ ਨਾ, ਉਸ ਮੈਂ ਬੁਲਾ ਵੀ ਨਹੀਂ ਸੀ।
ਹਾਂ। ਨਹੀਂ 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 ਨਹੀਂ। ਤੇ ਉਹਦਾ ਵੀ ਕੰਮ ਮੈਨੂੰ ਵੀ ਬਹੁਤ ਹੋਇਆ ਜ਼ਿਆਦਾ, ਝਟਕਾ ਜਿਹਾ ਬਹੁਤ ਜ਼ਿਆਦਾ ਲੱਗਾ।
ਬਹੁਤ ਝਟਕਾ ਜ਼ਿਆਦਾ ਲੱਗਾ, ਬਹੁਤ ਮਾੜੀ ਗੱਲ ਹੋਈ।
ਹਾਂ ਹਾਂ।
ਹਾਂ।
ਚੰਗਾ ਠੀਕ ਆ ਰਾ- ਬਿੱਟੂ, ਬਹੁਤ ਧੰਨਵਾਦ ਤੇਰੀ ਗੱਲ ਕੀਤੀ ਤੂੰ ਭਾਈ। ਆਊਗਾ ਬਿੱਟੂ ਤੇਰੇ ਕੋਲੇ ਆਊਗਾ, ਮਿਲ ਕੇ ਜਾਊਗਾ ਬਿੱਟੂ।
ਬਿੱਟੂ ਆਊਗਾ ਹੁਣ?
ਹਾਂ ਆਊਗਾ ਆਊਗਾ। ਉਹ ਕਹਿੰਦਾ ਨਾਲੇ ਮੈਂ ਰਾਣੇ ਨਾਲ ਗੱਲ ਕਰਾ ਦੂੰ ਤੇਰੀ।
ਅੱਛਾ।
ਹਾਂ ਕੱਟ ਗਿਆ ਲੁੱਗੀ, ਕੱਲ ਕੱਟ ਗਿਆ ਫੋਨ ਉਹ ਲੁੱਗਣਾ।
ਹਾਂਜੀ।
ਕੱਟਿਆ ਗਿਆ ਫੋਨ, ਕੱਟਿਆ ਗਿਆ, ਕੱਟਿਆ ਗਿਆ।
ਕੱਟਿਆ ਗਿਆ।
ਹਾਂ
ਚਲੋ ਠੀਕ ਰਹੀ।
ਹਾਂ ਫੇਰ ਸਹੀ ਕਿਤੇ। ਹੋਰ ਸੁਣਾ, ਖੁਸ਼ ਆ ਹੁਣ?
ਬਾਬਾ ਜੀ ਏਦਾਂ ਕਰਿਓ, ਅੱਖਾਂ ਬੰਦ ਗਈਆਂ ਕਿ ਨਹੀਂ?
ਹਾਂ, ਅੱਖਾਂ ਬਣ ਗਈਆਂ ਲੁੱਗੀਆਂ, ਕਿਉਂ ਨਹੀਂ ਬਣਨਗੀਆਂ ਅੱਖਾਂ?
ਹਾਂ
ਅੱਖਾਂ ਬਣ ਗਈਆਂ, ਅੱਖਾਂ ਬਣ ਗਈਆਂ ਤੇਰੀਆਂ ਲੁੱਗਣਾ, ਫਿਕਰ ਕਿਉਂ ਕਰਦਾ?
ਹਾਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਬਾ ਲੁੱਗੀ ਬਾਬਾ ਕਹਿੰਦੇ ਅਸੀਂ ਇਹਨੂੰ, ਔਰ ਹੁਸੈਨਪੁਰ ਪਿੰਡ ਆ ਜਲੰਧਰ ਜ਼ਿਲ੍ਹੇ 'ਚ, ਉੱਥੋਂ ਲੈ ਕੇ ਆਏ ਸੀ। ਬੜੀ ਦੁੱਖ ਦੀ ਗੱਲ ਆ, ਇਹਦੇ ਭਰਾ ਨੇ ਇਹ ਤੋਂ ਤਿੰਨ ਕਿੱਲੇ ਜ਼ਮੀਨ ਆਪਦੇ ਨਾਂ ਲਵਾ ਲਈ। ਕਹਿੰਦੇ ਵੀ ਤੇਰਾ ਕਿਹੜਾ ਵਿਆਹ ਹੋਇਆ ਯਾਰ, ਤੂੰ ਕੀ ਕਰਨੀ ਆ। ਨਾਲ ਇਹਦੇ ਦੋਸਤਾਂ ਮਿੱਤਰਾਂ ਨੇ ਕਹਿਤਾ ਵੀ ਚੱਲ ਦੇ ਦੇ ਇਹਦੇ ਭਤੀਜੇ ਨੂੰ।
ਉਹ ਭਰਾ ਮੇਰਾ ਪਤਾ ਜਿਹੜਾ ਰਹੇ ਨਾ।
ਹਾਂ ਹਾਂਜੀ
ਹਾਂ ਭਾਜੀ, ਵੱਡਾ ਭਰਾ ਮੇਰਾ ਹੀ, ਉਹ ਬੜਾ ਮੰਨਿਆ ਤੰਨਿਆ ਹੈ ਪੁਲਿਸ 'ਚ।
ਹਾਂ, ਪੁਲਿਸ ਸੀ ਉਹ।
ਆਹੋ, ਮੇਰਾ ਪੁਲਿਸ ਨੇ ਪਿੰਡ ਵੜਦੀ ਹੁੰਦੀ ਸਾਡੇ।
ਅੱਛਾ ਅੱਛਾ, ਇੰਨੀ ਚੜ੍ਹਾਈ ਸੀ ਉਹਦੀ।
ਆ ਜਿੱਥੇ ਲੱਗੇ ਹੈ ਨਾ, ਜਿੱਥੇ ਲੱਗਾ ਵੀ ਹੁੰਦਾ ਹੈਗਾ, ਉੱਥੇ ਵੀ ਪੁਲਿਸ ਨਹੀਂ ਜਾਂਦੀ।
ਅੱਛਾ
ਉਹਦੀ ਲਾਸ਼ਾਂ ਬਣਾਈ ਬਹੁਤ ਸੀ।
ਅੱਛਾ। ਤੇ ਉਸ ਤੋਂ ਬਾਅਦ ਬਾਪੂ ਕੋਲੋਂ ਜ਼ਮੀਨ ਵੀ ਚਲੇ ਗਈ। ਫਿਰ ਇਹ ਵਿਚਾਰਾ ਕਿਸੇ ਦੇ ਨਾਲ ਪੱਠੇ ਪਾਉਣ ਲੱਗ ਗਿਆ, ਕੰਮ ਕਰਨ ਲੱਗ ਗਿਆ, ਤੇ ਪੱਠੇ ਪਾਉਂਦਾ ਪਾਉਂਦੇ ਦੀ ਇਹਦੀ ਨਿਗਾਹ ਘਟਣ ਲੱਗ ਗਈ। ਇਹਨੇ ਬੜਾ ਕਿਹਾ ਉਹਨੂੰ ਵੀ ਯਾਰ ਮੇਰੀ ਨਿਗਾਹ ਚੈੱਕ ਕਰਾ ਦੇ। ਉਹਨੇ ਪਿਓ ਦੇ ਪੁੱਤ ਨੇ ਨਿਗਾਹ ਹੀ ਨਹੀਂ ਚੈੱਕ ਕਰਾਈ ਇਹਦੀ, ਔਰ ਇਹਨੂੰ ਘਰੇ ਹੀ ਲਿਆ ਕੇ ਦਵਾਈ ਦਿੱਤੀ, ਕਹਿੰਦਾ ਲਿਆ ਪਾ ਲਿਆ ਕਰ। ਜਦੋਂ ਹੀ ਇਹਨੇ ਉਹ ਦਵਾਈ ਪਾਈ, ਪਤਾ ਨਹੀਂ ਉਹ ਦਵਾਈ ਦੀ ਡੇਟ ਐਕਸਪਾਇਰ ਸੀ ਜਾਂ ਕੀ ਸੀ, ਅੰਨਾ ਹੀ ਹੋ ਗਿਆ ਵਿਚਾਰਾ।
ਬਿੱਟੂ ਦਾ ਫੋਨ ਆਇਆ ਨਾ ਉਹਦਾ। ਉਹ ਬਿੱਟੂ,
ਔਰ ਉਸ ਤੋਂ ਬਾਅਦ ਇਹ ਜਿੱਥੇ ਪਿਆ ਸੀ ਨਾ ਮੋਟਰ ਤੇ, ਜਿੱਥੋਂ ਲੈ ਕੇ ਆਏ ਸੀ, ਬਹੁਤ ਬੁਰੀ ਹਾਲਤ ਸੀ ਬਾਪੂ।
ਉਹ ਬਿੱਟੂ,
ਤੇ ਹੁਣ ਤਾਂ ਬਾਪੂ ਨੂੰ ਅੱਠ ਸਾਲ ਹੋ ਗਏ ਸਾਡੇ ਕੋਲ ਇੱਥੇ ਰਹਿੰਦੇ ਆ।
ਹਾਂ ਬਿੱਟੂ ਓਏ,
ਬਿੱਟੂ ਫੋਨ ਕੱਟ ਗਿਆ ਬਿੱਟੂ।
ਚਲੇ ਗਿਆ।
ਹਾਂ, ਤੇ waheguru ਕਿਰਪਾ ਕਰਨ, ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਸਾਨੂੰ ਬਖਸ਼ੀ ਹੈ ਮਹਾਰਾਜ ਨੇ। ਬਾਪੂ ਦੀ ਇੱਕੋ ਹੀ ਗੱਲ ਹੁੰਦੀ ਜਦੋਂ ਮੈਨੂੰ ਮਿਲਦਾ, ਮੈਨੂੰ ਡਾਕਟਰ ਸਮਝਦਾ ਇਹ, ਮੈਨੂੰ ਡਾਕਟਰ ਕਹਿੰਦਾ ਰਹਿੰਦਾ, ਕਹਿੰਦਾ ਮੇਰੀ ਅੱਖਾਂ ਠੀਕ ਹੋ ਜਾਣਗੀਆਂ ਡਾਕਟਰ।
ਉਹ ਬਾਬਾ ਦੇ ਕੰਪਿਊਟਰ ਦੇ ਦੇ ਹਾਲ ਤੇ ਚੰਗੇ ਨੂੰ ਦਿੰਦਾ ਮੇਰਾ ਆਹ ਨੱਬੇ ਹਾਲਾਂ ਦੇ ਦੇ ਬਾਬੂ ਜੀ।
ਤੇ ਹੁਣ ਇਹਨੇ ਆਪਦੇ ਆੜੀ ਨਾਲ ਗੱਲ ਕਰਨੀ ਸੀਗੀ, ਪਿੰਡ ਬਿੱਟੂ ਵੀਰਾ ਜਿਹੜੇ ਇਹਦਾ ਆੜੀ ਆ, ਉਹਦੇ ਨਾਲ ਹੁਣ ਗੱਲ ਕਰ ਲਈ। ਹੁਣ ਦੋ ਮਹੀਨੇ ਵਧੀਆ ਖੁਸ਼ ਰਹੂਗਾ। ਇਹਨੂੰ ਪਤਾ ਇੱਕ ਦੋ ਉਹਨੇ ਜਾਣਕਾਰੀਆਂ ਦੇਤੀਆਂ ਵੀ ਇਹਦਾ ਇੱਕ ਆੜੀ ਚੜ੍ਹਾਈ ਕਰ ਗਿਆ ਉੱਥੇ। ਜਿਹੜਾ ਤੇਰਾ ਆੜੀ ਉਹ ਚੜ੍ਹਾਈ ਕਰ ਗਿਆ ਇੱਕ, ਜਿਹੜਾ ਤੇਰਾ ਆੜੀ ਸੀ ਇੱਕ, ਉਹ ਜਿਹੜਾ ਹੁਣ ਬਿੱਟੂ ਦੱਸਦਾ ਸੀ ਆਪਾਂ ਨੂੰ, ਕੀ ਨਾਂ ਸੀ ਉਹਦਾ?
ਹਾਂ, ਕਿਹੜਾ? ਉਹ ਸਾਰੀ ਸਾਰੀ ਉਹ ਮੁੰਡਾ ਬਹੁਤ ਚੰਗਾ ਆਂਦਾ ਜੀ।
ਸਾਰੀ ਮਰ ਗਿਆ ਹਨਾ। ਵਧੀਆ ਸੀ ਮੁੰਡਾ।
ਗੱਲ ਹੀ ਸਾਡੇ ਤੇ ਜਦ ਮੈਂ ਹਵੇਲੀ ਜਾਣਾ, ਮੈਂ ਉਹਦੀ ਹਵੇਲੀ ਬੜੀ ਤਕੜੀ ਬਣਾਈ ਆ ਟਰੈਕਟਰ ਕੋਲ।
ਅੱਛਾ ਹਾਂ ਹਾਂ
ਤੇ ਜਦ ਵੀ ਮੇਰੇ ਕੋਲ, ਮੈਂ ਉਹਦੇ ਕੋਲ ਜਾਣਾ ਨਾ, ਮੈਂ ਪੀ ਵੀ ਲੈਂਦਾ, ਮੈਂ ਝੂਠ ਮਾਰਾਂ ਉਦੋਂ, ਤੇ ਮੈਨੂੰ ਪਿਲਾ ਵੀ ਦਿੰਦਾ ਹੈਗਾ।
ਹਾਂ ਹਾਂ, ਪੈਗ ਪੁੱਗ ਪੈਗ ਪੁੱਗ ਲਵਾ ਦਿੰਦਾ ਸੀ।
ਖੜਿਆ ਉਹਨੂੰ ਕੀ ਗੱਲ ਹੋ ਗਈ, ਕਿੱਦਾਂ ਮਰ ਗਿਆ?
ਹਾਂ, ਦਿਲ ਦਰਿਆ ਬੰਦਾ ਸੀ।
ਹਾਂ, ਬਹੁਤ ਦੇਰ ਵਾਲਾ ਹੈਗਾ।
ਹਾਂ, ਬਹੁਤ ਦਿਲ ਵਾਲਾ ਬੰਦਾ ਸੀ। ਚਲੋ ਇਹ ਪਰਿਵਾਰ ਆ ਸਾਡਾ, ਇਹ ਪਰਿਵਾਰ ਦੇ ਸਾਡੇ ਮੈਂਬਰ ਆ।
ਉਹਨੇ ਘਰ ਚੱਲ ਮੇਰੀ ਕਰਾਓ, ਮਸ਼ਹੂਰ ਕਰਨਾ ਸਾਰੀ ਨਾ ਸਾਰੀ ਤਾਂ ਨਹੀਂ, ਉਹਦੇ ਮੁੰਡੇ ਮੁੰਡਿਆਂ ਨੇ ਘਰ ਜਾਣਾ।
ਕਿਹਦੇ ਨਾਲ ਸਾਰੀ ਤਾਂ ਚਲਿਆ ਗਿਆ ਹੁਣ। ਹਾਂ ਹਾਂ, ਉਹਦਾ ਨੰਬਰ ਲੈ ਲੈਂਦੇ ਬਿੱਟੂ ਤੋਂ, ਫਿਰ ਲੈ ਕੇ ਤੇਰੀ ਗੱਲ ਕਰਾ ਦਿੰਦੇ ਕੋਈ ਨਾ।
ਹਾਂ ਹਾਂ, ਮਹਾਰਾਜ ਮਸ਼ਹੂਰ ਕਰਨਾ, ਮਸ਼ਹੂਰ ਕਰਨਾ ਜ਼ਰੂਰ ਹੈ।
ਦੇਖੋ ਕਹਿੰਦਾ ਮੈਂ ਅਫਸੋਸ ਕਰਨਾ, ਕਹਿੰਦਾ ਮੈਂ ਉਹਦੇ ਮੁੰਡੇ ਨਾਲ ਹਨਾ।
ਚਲੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਬੇ ਲੁੱਗੀ ਵਾਸਤੇ ਅਰਦਾਸ ਕਰਿਓ।